ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੀ ਤੁਸੀਂ ਵੀ ਆਪਣੇ ਘਰ ਦੀ ਤੰਗੀ ਤੋਂ ਤੰਗ ਆ ਚੁੱਕੇ ਹੋ? ਕੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ ਹੈ ਕਿ ਤੁਸੀਂ ਪੈਸਾ ਤਾਂ ਕਮਾਉਂਦੇ ਹੋ ਪਰ ਪੈਸਾ ਟਿਕਦਾ ਨਹੀਂ ਹੈ ਜੀ? ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੋਣ ਵਾਲੀ ਹੈ ਜੀ। ਸੰਗਤ ਜੀ, ਅੱਜ ਅਸੀਂ ਦੱਸਾਂਗੇ ਅਖੀਰਲੇ ਉਹ ਦੋ ਉਪਾਅ ਜੋ ਤੁਸੀਂ ਆਪਣੇ ਘਰ ਵਿੱਚ ਲੱਗੇ ਮਨੀ ਪਲਾਂਟ ਦੇ ਪੌਦੇ ਨਾਲ ਕਰਨੇ ਹਨ ਜੀ। ਸੰਗਤ ਜੀ, ਜੇਕਰ ਮਨੀ ਪਲਾਂਟ ਦਾ ਪੌਦਾ ਤੁਹਾਡੇ ਘਰ ਵਿੱਚ ਨਹੀਂ ਵੀ ਹੈਗਾ ਤਾਂ ਤੁਸੀਂ ਘਰ ਵਿੱਚ ਨਵਾਂ ਪੌਦਾ ਲਗਾ ਲੈਣਾ ਹੈ ਜੀ। ਭਾਵ ਕਿ ਇਹ ਜ਼ਰੂਰੀ ਨਹੀਂ ਹੈ ਕਿ ਉਹ ਪੌਦਾ ਤੁਹਾਡੇ ਘਰ ਵਿੱਚ ਪਹਿਲਾਂ ਤੋਂ ਹੀ ਲੱਗਿਆ ਹੋਵੇ। ਤੁਸੀਂ ਇਹ ਕਦੋਂ ਵੀ ਪੌਦਾ ਘਰ ਵਿੱਚ ਲਗਾ ਕੇ ਇਹ ਦੋ ਉਪਾਅ ਕਰ ਸਕਦੇ ਹੋ ਜੀ। ਬਹੁਤ ਸੰਗਤਾਂ ਕਹਿੰਦੀਆਂ ਹਨ ਕਿ ਇਹ ਉਪਾਅ ਕਰਨ ਦੇ ਨਾਲ ਸਾਡੇ ਘਰ ਵਿੱਚ ਬਰਕਤ ਹੋਣੀ ਸ਼ੁਰੂ ਹੋ ਗਈ ਹੈ ਜੀ ਅਤੇ ਅਸੀਂ ਇੱਕ ਕਰੋੜਪਤੀ ਦੀ ਤਰ੍ਹਾਂ ਜ਼ਿੰਦਗੀ ਜਿਉਂਦੇ ਹਾਂ ਜੀ। ਸੰਗਤ ਜੀ, ਮਨੀ ਪਲਾਂਟ ਨੂੰ ਘਰ ਦੀ ਵਾਸਤੂ ਸ਼ਾਸਤਰ ਵਿੱਚ ਬਹੁਤ ਮਹੱਤਵ ਦਿੱਤਾ ਗਿਆ ਹੈ ਜੀ। ਇਹ ਪੌਦਾ ਨਾ ਸਿਰਫ ਸੁੰਦਰਤਾ ਵਧਾਉਂਦਾ ਹੈ, ਸਗੋਂ ਇਹ ਪੌਦਾ ਤੁਹਾਡੇ ਘਰ ਦੀਆਂ ਆਰਥਿਕ ਤੰਗੀਆਂ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਸੰਗਤ ਜੀ, ਇਹ ਸਭ ਨੂੰ ਪਤਾ ਹੈ ਕਿ ਮਨੀ ਪਲਾਂਟ ਘਰ ਵਿੱਚ ਪੈਸੇ ਦੀ ਬਰਕਤ ਵਧਾਉਂਦਾ ਹੈ। ਬਹੁਤ ਸਾਰੇ ਸੰਗਤਾਂ ਦੇ ਘਰਾਂ ਦੇ ਵਿੱਚ ਮਨੀ ਪਲਾਂਟ ਲੱਗਿਆ ਵੀ ਹੋਵੇਗਾ, ਪਰ ਸੰਗਤਾਂ ਨੂੰ ਇੱਕ ਸਵਾਲ ਹੈ ਕਿ ਇਸ ਪੌਦੇ ਨੇ ਅੱਜ ਤੱਕ ਘਰ ਵਿੱਚ ਬਰਕਤ ਕੀਤੀ ਹੈ? ਸੰਗਤ ਜੀ, ਮੈਂ ਇਹ ਮੰਨਣ ਨੂੰ ਤਿਆਰ ਹਾਂ ਕਿ ਘਰ ਵਿੱਚ ਬਰਕਤ ਜ਼ਰੂਰ ਹੋਈ ਹੋਵੇਗੀ, ਪਰ ਓਨੀ ਬਰਕਤ ਨਹੀਂ ਹੋਵੇਗੀ ਜਿੰਨਾ ਇਹ ਮਨੀ ਪਲਾਂਟ ਦਾ ਪੌਦਾ ਕਰ ਸਕਦਾ ਹੈ ਜੀ। ਕਿਉਂਕਿ ਸੰਗਤ ਜੀ, ਉਸ ਤਰੀਕੇ ਨਾਲ ਅਸੀਂ ਮਨੀ ਪਲਾਂਟ ਨੂੰ ਲਗਾਉਂਦੇ ਹੀ ਨਹੀਂ ਆ ਜੀ। ਸਾਡੀ ਗਲਤੀ ਸਿਰਫ ਇਹੀ ਹੈ ਕਿ ਅਸੀਂ ਸਿਰਫ ਇਸ ਨੂੰ ਇੱਕ ਪੌਦਾ ਮੰਨ ਕੇ ਬੈਠੇ ਹੋਏ ਹਾਂ ਜੀ। ਪਰ ਸੰਗਤ ਜੀ, ਇਹ ਗੱਲ ਸਮਝਣ ਵਾਲੀ ਹੈ ਕਿ ਇਹ ਪੌਦਾ ਘਰ ਦੀ ਨਕਾਰਾਤਮਕ ਊਰਜਾ ਨੂੰ ਖਤਮ ਕਰਦਾ ਹੈ ਜੀ। ਤੁਸੀਂ ਅੱਜ ਇਸ ਵੀਡੀਓ ਵਿੱਚ ਇਹ ਵੀ ਦੇਖੋਗੇ ਕਿ ਕੀ ਗਲਤੀਆਂ ਤੁਸੀਂ ਨਹੀਂ ਕਰਨੀਆਂ ਅਤੇ ਜਿਨ੍ਹਾਂ ਸੰਗਤਾਂ ਦੇ ਘਰਾਂ ਵਿੱਚ ਪਹਿਲਾਂ ਹੀ ਮਨੀ ਪਲਾਂਟ ਲੱਗਿਆ ਹੋਇਆ ਹੈ, ਉਹਨਾਂ ਨੇ ਕੀ ਗਲਤੀਆਂ ਕੀਤੀਆਂ ਹਨ ਜਿਸ ਦੇ ਕਰਕੇ ਅੱਜ ਤੱਕ ਘਰ ਵਿੱਚ ਬਰਕਤ ਨਹੀਂ ਹੋਈ ਜੀ। ਸੰਗਤ ਜੀ, ਕਈ ਧਾਰਮਿਕ ਗ੍ਰੰਥਾਂ ਦੇ ਅਨੁਸਾਰ ਜਿਹੜੇ ਘਰ ਵਿੱਚ ਮਨੀ ਪਲਾਂਟ ਹੁੰਦਾ ਹੈ, ਉੱਥੇ ਮਾਂ ਲਕਸ਼ਮੀ ਦੀ ਕਿਰਪਾ ਬਣੀ ਰਹਿੰਦੀ ਹੈ ਜੀ ਅਤੇ ਇਹ ਪੌਦਾ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਖਤਮ ਕਰਦਾ ਹੈ ਜੀ। ਅਤੇ ਜੋ ਮਨੁੱਖ ਇਸ ਨੂੰ ਆਪਣੇ ਘਰ ਵਿੱਚ ਨਿਯਮਾਂ ਅਨੁਸਾਰ ਲਗਾਉਂਦਾ ਹੈ, ਉਸ ਦੀ ਆਮਦਨ ਅਤੇ ਦੌਲਤ ਵਿੱਚ ਵਾਧਾ ਹੁੰਦਾ ਹੈ ਜੀ। ਸੰਗਤ ਜੀ, ਉਹ ਕਿਹੜੇ ਨਿਯਮ ਹਨ, ਅੱਗੇ ਇਸ ਵੀਡੀਓ ਵਿੱਚ ਜਾਣਾਂਗੇ ਜੀ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਮਨੀ ਪਲਾਂਟ ਨੂੰ ਘਰ ਵਿੱਚ ਲਗਾਉਂਦੇ ਸਮੇਂ ਕੀ ਗਲਤੀਆਂ ਤੁਸੀਂ ਨਹੀਂ ਕਰਨੀਆਂ ਅਤੇ ਜੇਕਰ ਇਹ ਗਲਤੀਆਂ ਤੁਸੀਂ ਪਹਿਲਾਂ ਹੀ ਕਰ ਦਿੱਤੀਆਂ ਹਨ ਤਾਂ ਹੁਣ ਇਸ ਦਾ ਕੀ ਉਪਾਅ ਹੈ ਜੀ। ਸੰਗਤ ਜੀ, ਤੁਸੀਂ ਹੋਰਾਂ ਦੇ ਘਰਾਂ ਵਿੱਚ ਦੇਖਿਆ ਹੋਵੇਗਾ ਕਿ ਮਨੀ ਪਲਾਂਟ ਦੇ ਪੀਲੇ ਪੱਤੇ ਹੋਏ ਹੁੰਦੇ ਹਨ, ਭਾਵ ਕਿ ਉਸ ਵਿੱਚ ਹਰਿਆਲੀ ਨਹੀਂ ਰਹਿੰਦੀ। ਇਹ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਵਧਾਉਂਦਾ ਹੈ ਜੀ, ਕਿਉਂਕਿ ਸੰਗਤ ਜੀ, ਘਰ ਵਿੱਚ ਬਰਕਤ ਲਿਆਉਣ ਲਈ ਜੋ ਤੁਹਾਡੇ ਕੋਲ ਔਜ਼ਾਰ ਹੈ ਜਾਂ ਜੋ ਤੁਹਾਡੇ ਘਰ ਵਿੱਚ ਸ਼ਕਤੀ ਹੈ, ਉਸ ਦੀ ਰੱਖਿਆ ਤੁਸੀਂ ਨਹੀਂ ਕਰਦੇ ਜੀ। ਘਰ ਵਿੱਚ ਮਨੀ ਪਲਾਂਟ ਲਗਾਉਣ ਤੋਂ ਬਾਅਦ ਉਸ ਦਾ ਸੁੱਕ ਜਾਣਾ ਜਾਂ ਉਸ ਦੇ ਪੱਤੇ ਪੀਲੇ ਹੋਈ ਜਾਣੇ, ਇਸ ਦਾ ਮਤਲਬ ਇਹੀ ਹੁੰਦਾ ਹੈ ਕਿ ਮਨੀ ਪਲਾਂਟ ਤੁਹਾਡੇ ਘਰ ਵਿੱਚ ਬਰਕਤ ਲਿਆਉਣ ਦਾ ਕੰਮ ਨਹੀਂ ਕਰਦਾ ਹੈ। ਸੰਗਤ ਜੀ, ਇਹ ਦੋ ਕਾਰਨਾਂ ਕਰਕੇ ਹੋ ਸਕਦਾ ਹੈ। ਪਹਿਲਾ ਕਿ ਤੁਸੀਂ ਖੁਦ ਉਸ ਨੂੰ ਪਾਣੀ ਨਹੀਂ ਪਾਉਂਦੇ ਜਾਂ ਉਸ ਦੀ ਕੇਅਰ ਨਹੀਂ ਕਰਦੇ ਜੀ। ਦੂਸਰਾ ਕਿ ਤੁਸੀਂ ਉਸ ਦੇ ਨਾਲ ਉਪਾਅ ਨਹੀਂ ਕਰਦੇ, ਤੁਸੀਂ ਉਸ ਨੂੰ ਆਮ ਜਿਹਾ ਪੌਦਾ ਸਮਝ ਕੇ ਉਸ ਨਾਲ ਉਹੋ ਜਿਹਾ ਵਿਵਹਾਰ ਕਰਦੇ ਹੋ ਜੀ। ਸੰਗਤ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਇਹ ਪੌਦਾ ਕੋਈ ਆਮ ਪੌਦਾ ਨਹੀਂ ਹੁੰਦਾ। ਇਹ ਘਰ ਵਿੱਚ ਬਰਕਤ ਲਿਆਉਣ ਲਈ ਇਹ ਕਾਫੀ ਸਾਰੇ ਉਪਾਅ ਕਰਵਾਉਂਦਾ ਹੈ ਜੀ। ਸੰਗਤ ਜੀ, ਸਭ ਤੋਂ ਵੱਡੀ ਗਲਤੀ ਕਿ ਤੁਸੀਂ ਇਸ ਨੂੰ ਸ਼ਰਾਬ ਵਾਲੀ ਬੋਤਲ ਦੇ ਵਿੱਚ ਪਾ ਕੇ ਲਗਾ ਦਿੰਦੇ ਹੋ ਅਤੇ ਸਿਰਫ ਪਾਣੀ ਵਿੱਚ ਲਗਾ ਦਿੰਦੇ ਹੋ ਜੀ। ਸੰਗਤ ਜੀ, ਜਦੋਂ ਤੁਸੀਂ ਪਾਣੀ ਵਿੱਚ ਹੀ ਮਨੀ ਪਲਾਂਟ ਨੂੰ ਲਗਾਉਂਦੇ ਹੋ ਤਾਂ ਉਹ ਕਦੇ ਵੀ ਜ਼ਿਆਦਾ ਗਰੋਥ ਨਹੀਂ ਕਰਦਾ, ਭਾਵ ਕਿ ਜ਼ਿਆਦਾ ਵੱਡਾ ਨਹੀਂ ਹੁੰਦਾ ਜੀ। ਘਰ ਵਿੱਚ ਬਰਕਤ ਲਿਆਉਣ ਲਈ ਉਸ ਪੌਦੇ ਦਾ ਕਾਫੀ ਵੱਡਾ ਹੋਣਾ ਬਹੁਤ ਜ਼ਰੂਰੀ ਹੈ ਜੀ। ਸੰਗਤ ਜੀ, ਮਨੀ ਪਲਾਂਟ ਜਿੰਨਾ ਜ਼ਿਆਦਾ ਪੱਤੇ ਕੱਢੇਗਾ, ਓਨੇ ਹੀ ਘਰ ਦੀ ਨਕਾਰਾਤਮਕ ਊਰਜਾ ਨੂੰ ਖਤਮ ਕਰੇਗਾ ਜੀ ਅਤੇ ਘਰ ਵਿੱਚ ਬਰਕਤ ਲਿਆਵੇਗਾ। ਸੰਗਤ ਜੀ, ਬਹੁਤ ਸੰਗਤਾਂ ਇਹ ਗਲਤੀ ਕਰਦੀਆਂ ਹਨ ਕਿ ਕਿਸੇ ਹੋਰ ਦੇ ਘਰੋਂ ਇਸ ਪੌਦੇ ਦੀ ਜੜ੍ਹ ਲੈ ਕੇ ਆਉਂਦੀਆਂ ਹਨ। ਸੰਗਤ ਜੀ, ਯਾਦ ਰੱਖੋ ਕਿ ਮਨੀ ਪਲਾਂਟ ਦਾ ਪੌਦਾ ਆਪਣੇ ਘਰ ਦੀ ਸਾਰੀ ਨਕਾਰਾਤਮਕ ਊਰਜਾ ਨੂੰ ਆਪਣੇ ਅੰਦਰ ਸੋਖ ਲੈਂਦਾ ਹੈ ਜੀ ਅਤੇ ਘਰ ਬਦਲਣ ਤੇ ਹੀ ਆਪਣੇ ਅੰਦਰ ਸਾਰੀ ਸਮਾਈ ਬੁਰੀ ਸ਼ਕਤੀ ਨੂੰ ਉਸ ਘਰ ਵਿੱਚ ਬਾਹਰ ਕੱਢ ਦਿੰਦਾ ਹੈ ਜੀ।
ਅਤੇ ਇਸ ਕਰਕੇ ਜੇਕਰ ਤੁਹਾਡੇ ਘਰ ਵਿੱਚ ਕਿਸੇ ਹੋਰ ਘਰ ਦਾ ਪੌਦਾ ਲੱਗਿਆ ਹੋਇਆ ਹੈ ਜੀ, ਤਾਂ ਤੁਸੀਂ ਉਸ ਪੌਦੇ ਨੂੰ ਸ਼ਨੀਵਾਰ ਵਾਲੇ ਦਿਨ ਉਸ ਨੂੰ ਧੂਫ ਕਰ ਦਿਓ। ਸੰਗਤ ਜੀ, ਇਹ ਯਾਦ ਰੱਖੋ ਕਿ ਇਹ ਧੂਫ ਸਵੇਰੇ 10 ਵਜੇ ਤੋਂ 11 ਵਜੇ ਤੱਕ ਦੇ ਵਿਚਕਾਰ ਹੀ ਕਰਨੀ ਹੈ। ਪਰ ਸੰਗਤ ਜੀ, ਉਸ ਪੌਦੇ ਨੂੰ ਪੱਟਣ ਜਾਂ ਸੁੱਟਣ ਦੀ ਗਲਤੀ ਕਦੇ ਵੀ ਨਾ ਕਰਿਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਉੱਪਰ ਮਹਾਲਕਸ਼ਮੀ ਦਾ ਦੋਸ਼ ਲੱਗ ਜਾਵੇਗਾ। ਇਸ ਕਰਕੇ ਸੰਗਤ ਜੀ, ਜਦੋਂ ਵੀ ਤੁਸੀਂ ਮਨੀ ਪਲਾਂਟ ਦੇ ਪੌਦੇ ਦੀ ਖਰੀਦ ਕਰਦੇ ਹੋ, ਧਿਆਨ ਦਿਓ ਕਿ ਮਨੀ ਪਲਾਂਟ ਦੇ ਪੌਦੇ ਜ਼ਿਆਦਾ ਕੱਟੇ ਹੋਏ ਨਾ ਹੋਣ। ਇਸ ਨਾਲ ਉਸ ਪੌਦੇ ਦੇ ਵਿੱਚ ਜੋ ਵੀ ਊਰਜਾ ਹੁੰਦੀ ਹੈ ਜਾਂ ਸ਼ਕਤੀ ਹੁੰਦੀ ਹੈ, ਉਹ ਘਟ ਜਾਂਦੀ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਉਸ ਉਪਾਅ ਦੀ ਜੋ ਤੁਸੀਂ ਆਪਣੇ ਘਰ ਵਿੱਚ ਮਨੀ ਪਲਾਂਟ ਦੇ ਪੌਦੇ ਨਾਲ ਕਰਨੇ ਹਨ ਜੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਮਨੀ ਪਲਾਂਟ ਦੇ ਕੋਲ ਦੇਸੀ ਘਿਓ ਦਾ ਦੀਵਾ ਜ਼ਰੂਰ ਲਗਾਉਣਾ ਹੈ ਜੀ। ਪਰ ਧਿਆਨ ਰੱਖਿਓ ਕਿ ਮਨੀ ਪਲਾਂਟ ਤੋਂ ਦੀਵਾ ਥੋੜ੍ਹਾ ਦੂਰ ਹੋਣਾ ਚਾਹੀਦਾ ਹੈ, ਭਾਵ ਕਿ ਉਸ ਦਾ ਸੇਕ ਉਸ ਦੇ ਪੱਤਿਆਂ ਨੂੰ ਨਾ ਜਾਵੇ। ਇਸ ਨਾਲ ਮਹਾਲਕਸ਼ਮੀ ਦਾ ਧਿਆਨ ਤੁਹਾਡੇ ਘਰ ਤੇ ਆਵੇਗਾ ਤੇ ਤੁਹਾਡੀ ਆਰਥਿਕ ਤੰਗੀ ਦੂਰ ਹੋ ਜਾਵੇਗੀ। ਸੰਗਤ ਜੀ, ਦੂਸਰਾ ਉਪਾਅ, ਜਦੋਂ ਵੀ ਮੀਂਹ ਪੈਂਦਾ ਹੈ, ਉਸ ਦਾ ਪਾਣੀ ਤੁਸੀਂ ਮਨੀ ਪਲਾਂਟ ਨੂੰ ਜ਼ਰੂਰ ਪਾਉਣਾ ਹੈ ਜੀ। ਇਸ ਨਾਲ ਇੰਦਰ ਦੇਵ ਤੁਹਾਡੇ ਘਰ ਦੀ ਰੱਖਿਆ ਕਰਨਗੇ। ਸੰਗਤ ਜੀ, ਇੱਕ ਗੱਲ ਜ਼ਰੂਰ ਯਾਦ ਰੱਖਿਓ ਕਿ ਮਨੀ ਪਲਾਂਟ ਦੇ ਪੌਦੇ ਨੂੰ ਹਮੇਸ਼ਾ ਗਮਲੇ ਵਿੱਚ, ਭਾਵ ਕਿ ਮਿੱਟੀ ਵਿੱਚ ਲਗਾਉਣਾ ਹੈ। ਉਸ ਨਾਲ ਉਸ ਦੀ ਜ਼ਿਆਦਾ ਗਰੋਥ ਹੋਵੇਗੀ। ਸੰਗਤ ਜੀ, ਕਈ ਘਰਾਂ ਵਿੱਚ ਅਜਿਹੀ ਵੀ ਗਲਤੀ ਹੁੰਦੀ ਹੈ ਕਿ ਜੋ ਜ਼ਿਆਦਾ ਉਸਦੇ ਤਣੇ ਇੱਕ ਪਾਸੇ ਨੂੰ ਫੈਲ ਜਾਂਦੇ ਹਨ, ਸੰਗਤਾਂ ਉਸ ਦੀਆਂ ਟਾਹਣੀਆਂ ਨੂੰ ਕੱਟ ਦਿੰਦੀਆਂ ਹਨ, ਜਿਸ ਕਰਕੇ ਉਸ ਘਰ ਦੀ ਬਰਕਤ ਉੱਤੇ ਤਾਲਾ ਲੱਗ ਜਾਂਦਾ ਹੈ ਜੀ। ਸੰਗਤ ਜੀ, ਯਾਦ ਰੱਖੋ ਕਿ ਇਹ ਕੋਈ ਆਮ ਪੌਦਾ ਨਹੀਂ ਹੁੰਦਾ। ਇਸ ਨੂੰ ਤੁਸੀਂ ਹਮੇਸ਼ਾ ਚੰਗਾ ਮਹਿਸੂਸ ਕਰਾਉਣਾ ਹੁੰਦਾ ਹੈ ਜੀ। ਇਹੀ ਗੱਲ ਜ਼ਰੂਰੀ ਹੈ ਕਿ ਇਸ ਨੂੰ ਉਸ ਜਗ੍ਹਾ ਤੇ ਨਹੀਂ ਰੱਖਣਾ ਜਿੱਥੇ ਜਮਾਂ ਵੀ ਧੁੱਪ ਨਾ ਪੈਂਦੀ ਹੋਵੇ ਅਤੇ ਨਾ ਹੀ ਉੱਥੇ ਜਿੱਥੇ ਸਾਰਾ ਦਿਨ ਧੁੱਪ ਪੈਂਦੀ ਹੋਵੇ। ਯਾਦ ਰੱਖੋ, ਜਿਵੇਂ ਜਿਵੇਂ ਮਨੀ ਪਲਾਂਟ ਵੱਧਦਾ ਜਾਵੇਗਾ, ਤੁਹਾਡੀ ਆਮਦਨ ਵੀ ਵੱਧਦੀ ਰਹੇਗੀ। ਇਸ ਕਰਕੇ ਸਾਡੇ ਪੁਰਖੇ ਵੀ ਕਹਿੰਦੇ ਹਨ ਕਿ ਜਿਵੇਂ ਜਿਵੇਂ ਇਸ ਦੇ ਪੱਤੇ ਵੱਧਦੇ ਹਨ, ਉਸੇ ਤਰ੍ਹਾਂ ਹੀ ਘਰ ਵਿੱਚ ਨੋਟ ਵੱਧਦੇ ਜਾਂਦੇ ਹਨ। ਸੰਗਤ ਜੀ, ਇੱਕ ਕੰਮ ਤੁਸੀਂ ਹੋਰ ਕਰਨਾ ਹੈ ਕਿ ਦਿਲੋਂ ਉਸ ਨਾਲ ਕੁਝ ਹੋਰ ਗੱਲਾਂ ਕਰਨੀਆਂ ਹਨ। ਇਹ ਗੱਲਾਂ ਤਾਂ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਇਹ ਦਰਖਤ ਸਾਨੂੰ ਹਮੇਸ਼ਾ ਫੀਲ ਕਰਦੇ ਹਨ। ਇੱਕ ਗੱਲ ਹੋਰ ਨੋਟ ਕਰਿਓ ਕਿ ਜਿਸ ਘਰ ਵਿੱਚ ਜ਼ਿਆਦਾ ਰੌਣਕ ਹੁੰਦੀ ਹੈ, ਭਾਵ ਕਿ ਜਿਸ ਘਰ ਵਿੱਚ ਜ਼ਿਆਦਾ ਬੱਚੇ ਖੇਡਦੇ ਰਹਿੰਦੇ ਹਨ, ਉਸ ਘਰ ਦੇ ਦਰਖਤ ਹਮੇਸ਼ਾ ਹੀ ਹਰੇ ਭਰੇ ਰਹਿੰਦੇ ਹਨ।
ਇਹ ਮਨੁੱਖ ਦੇ ਦਿਲ ਦੇ ਭਾਵ ਨੂੰ ਸਮਝ ਲੈਂਦੇ ਹਨ। ਇਸ ਕਰਕੇ ਜਦੋਂ ਵੀ ਮਨੀ ਪਲਾਂਟ ਨੂੰ ਤੁਸੀਂ ਪਾਣੀ ਪਾਉਣਾ ਹੈ ਤਾਂ ਦਿਲੋਂ ਉਸ ਦਾ ਧੰਨਵਾਦ ਕਰਨਾ ਹੈ ਜੀ। ਉਸ ਨੂੰ ਅਹਿਸਾਸ ਕਰਾਉਣਾ ਹੈ ਕਿ ਸਾਡੀ ਜ਼ਿੰਦਗੀ ਵਿੱਚ ਉਸ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੈ ਜੀ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।